ਸੋਨੇ ਦੀਆਂ ਕੀਮਤਾਂ ਜੋ ਹਾਲ ਹੀ ਵਿੱਚ ਅਸਮਾਨ ਛੂਹ ਰਹੀਆਂ ਨੇ, ਆਉਣ ਵਾਲੇ ਕੁਝ ਮਹੀਨਿਆਂ ਵਿੱਚ ਇਹ ਡਿੱਗ ਸਕਦੀਆਂ ਨੇ। ਮਾਰਨਿੰਗ ਸਟਾਰ ਫਰਮ ਦੇ ਅਨੁਸਾਰ ਜੇਕਰ ਕੀਮਤਾਂ 40% ਦੇ ਲਗਭਗ ਡਿੱਗਦੀਆਂ ਨੇ, ਤਾਂ ਭਾਰਤ ਵਿੱਚ ਇਸ ਦੀ ਕੀਮਤ ਲਗਭਗ 55,000 ਰੁਪਏ ਪ੍ਰਤੀ 10 ਗ੍ਰਾਮ ਰਹਿ ਸਕਦੀ ਹੈ। ਮਾਰਨਿੰਗ ਸਟਾਰ ਰਣਨੀਤੀਕਾਰ ਜੌਨ ਮਿਲਜ਼ ਦਾ ਮੰਨਣਾ ਹੈ ਕਿ ਵਿਸ਼ਵ ਬਾਜ਼ਾਰ ਵਿੱਚ ਸੋਨੇ ਦੀਆਂ ਕੀਮਤਾਂ $1820 ਪ੍ਰਤੀ ਔਂਸ ਤੱਕ ਡਿੱਗ ਸਕਦੀਆਂ ਨੇ, ਜਿਹੜੀ ਕਿ ਇੱਕ ਵੱਡੀ ਗਿਰਾਵਟ ਹੋ ਸਕਦੀ ਹੈ। ਇਸ ਦਾ ਮੁੱਖ ਕਾਰਨ ਸੋਨੇ ਦੇ ਉਤਪਾਦਨ ਵਿੱਚ ਕਾਫੀ ਵਾਧਾ ਹੋਇਆ ਹੈ। ਗਲੋਬਲ ਰਿਜ਼ਰਵ ਵੀ 9% ਵੱਧ ਕੇ 2,16,265 ਟਨ ਹੋ ਗਿਆ। ਆਸਟ੍ਰੇਲੀਆ ਨੇ ਉਤਪਾਦਨ ਵਿੱਚ ਮਹੱਤਵਪੂਰਨ ਵਾਧਾ ਕੀਤਾ ਅਤੇ ਰੀਸਾਈਕਲ ਕੀਤੇ ਸੋਨੇ ਦੀ ਸਪਲਾਈ ਵਿੱਚ ਵੀ ਵਾਧਾ ਹੋਇਆ ਹੈ। ਦੁਨੀਆ ਭਰ ਦੇ ਕੇਂਦਰੀ ਬੈਂਕ, ਜਿਨ੍ਹਾਂ ਨੇ ਪਿਛਲੇ ਸਾਲ 1045 ਟਨ ਸੋਨਾ ਖਰੀਦਿਆ ਸੀ, ਹੁਣ ਖਰੀਦਦਾਰੀ ਨੂੰ ਹੌਲੀ ਕਰ ਸਕਦੇ ਨੇ। ਇੱਕ ਪਾਸੇ ਜਿੱਥੇ ਜੌਨ ਮਿਲਜ਼ ਦਾਅਵਾ ਕਰ ਰਹੇ ਨੇ ਕਿ ਸੋਨੇ ਦੀ ਕੀਮਤ ਵੱਡੀ ਗਿਰਾਵਟ ਆ ਸਕਦੀ ਹੈ, ਦੂਜੇ ਪਾਸੇ ਬੋਫਾ ਅਤੇ ਸੌਕਸ ਵਰਗੇ ਵੱਡੇ ਵਿੱਤੀ ਸੰਸਥਾਨਾਂ ਦਾ ਮੰਨਣਾ ਹੈ ਕਿ ਸੋਨੇ ਦੀ ਕੀਮਤ ਉੱਚੀ ਰਹੇਗੀ। ਬੈਂਕ ਆਫ ਅਮਰੀਕਾ ਦਾ ਅਨੁਮਾਨ ਹੈ ਕਿ ਅਗਲੇ 2 ਸਾਲਾਂ ਵਿੱਚ ਸੋਨੇ ਦੀ ਕੀਮਤ $3500 ਪ੍ਰਤੀ ਔਂਸ ਤੱਕ ਪਹੁੰਚ ਸਕਦੀ ਹੈ, ਜਦੋਂ ਕਿ ਗੋਲਡਮੈਨ ਸੌਕਸ ਦਾ ਅਨੁਮਾਨ ਹੈ ਕਿ 2025 ਦੇ ਅਖੀਰ ਤੱਕ ਸੋਨੇ ਦੀ ਕੀਮਤ $3300 ਪ੍ਰਤੀ ਔਂਸ ਤੱਕ ਪਹੁੰਚ ਸਕਦੀ ਹੈ।